ਤੂੰ ਤਾਂ ਐਨਕਾਂ ਨਾਲ ਹੀ ਚੱਕ ਲੀਆਂ।
ਕੋਈ ਬਾਤ।
ਮੈਂ ਮੈਂ ਵੀ ਲਾਈ ਲਾਵਾਂ। ਏ ਲੱਗ ਜਾਓ ਬਈ, ਲੱਗ ਜਾਓ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Life in vlogs ਦੇ ਵਾ Life in vlogs ਦੇ ਵਿੱਚ ਇੱਕ ਵਾਰ ਫਿਰ ਤੋਂ। ਅੱਜ ਤੁਹਾਨੂੰ ਮੇਰੀ ਉਹ ਵਾਲੀ ਭੈਣ ਨਹੀਂ ਦਿਖੂਗੀ, ਅੱਜ ਤੁਹਾਨੂੰ ਮੇਰੀ ਇਹ ਕਿਊਟ ਜੀ ਜਿਹਦੇ ਨਾਲ ਅਸੀਂ ਟਵਿਨਿੰਗ ਕੀਤੀ ਹੈ। ਖੜ ਜਾਏ, ਮੈਨੂੰ ਪੱਤਿਆਂ 'ਚ ਵਾੜੀ ਨਹੀਂ ਹੈਗੀ। ਸੋ ਅੱਜ ਮੈਂ ਤੇ ਮੇਰੀ ਛੋਟੀ ਭੈਣ ਚੱਲੇ ਆਂਗੇ ਪਹਾੜਾਂ ਦੀ ਸੈਰ ਕਰਨ, ਬਲੂ ਮਾਊਂਟੇਨਸ। ਚੱਲ ਬਈ ਬਹਿ ਆ, ਜਵਾਨਾ ਹੈ, ਇੱਧਰ ਦੀ ਹੋ ਕੇ ਬਹਿ ਆ, ਮੈਂ ਇੱਧਰ ਦੀ ਬਹਿਨੀ ਹੈਗੀ। ਸੋ ਬਈ ਮੈਂ ਅੱਗੇ ਬੈਠਾ?
ਅੱਗੇ ਬੈਠ।
ਹਾਂ। ਚੱਲ ਠੀਕ ਆ, ਓਕੇ।
ਕਮਾਲ।
ਤੇ ਬਈ ਇਹ ਆਈ ਹੋਈ ਸੀਗੀ ਸਾਡੇ ਕੋਲੇ ਛੁੱਟੀਆਂ ਕੱਟਣ ਲਈ, ਸੋ ਫਿਰ ਅੱਜ ਮੈਂ ਲੈ ਲਈ ਛੁੱਟੀ। ਇਹਨੂੰ ਅੱਜ ਲੈ ਕੇ ਆਉਂਦੇ ਆ ਘੁਮਾ ਫਿਰਾ ਕੇ, ਹੈ ਪਹਾੜਾਂ ਦੀ ਸੈਰ ਕਰਾ ਕੇ। ਚੱਲ ਬਥੇਰੀਆਂ ਹੋ ਗਈਆਂ, ਆ ਜਾ। ਲਾ ਲਾ ਲਾ। ਅੱਜ ਦੇ ਟ੍ਰਿਪ ਨੂੰ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਸਪੈਸ਼ਲ ਭੂਪ ਨੇ ਲੈ ਕੇ ਚੱਲੇ ਆਂ ਬਈ, ਭੂਪ ਨੇ। बचपन की यादें ताज़ा करने के लिए ये है हमारे पास अनियन रिंग्स एंड पूपने। ਤੇ ਜੀ ਕਿਊਟ ਕਿਊਟ ਜਿਹਾ ਵਿਊ, ਕਿਉਂਕਿ ਕੱਲ ਰਾਤ ਮੀਂਹ ਪੈ ਕੇ ਹਟਿਆ ਸੀਗਾ, ਸੋ ਬਹੁਤ ਸੋਹਣਾ ਮੌਸਮ ਹੋ ਰਿਹਾ। ਬਸ ਅੱਜ ਮੀਂਹ ਨਾ ਪਵੇ ਪਹਾੜਾਂ ਦੇ ਵਿੱਚ ਜਾ ਕੇ ਤੇ ਠੰਡ ਵੀ ਨਾ ਹੋਵੇ, ਹੈ ਕਿ ਨਹੀਂ ਬਾਬਿਓ? ਬਾਬਿਓ, ਮੇਰੇ ਬਾਬੇ ਤਾਂ ਸੁੱਤੇ ਪਏ ਨੇਗੇ। ਬਾਬੇ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਕਿੰਨੇ ਸੋਹਣੇ ਲੱਗ ਰਹੇ ਨੇ ਇਹ ਕੱਪੜੇ, ਅਸੀਂ ਕੱਲ ਹੀ ਖਰੀਦ ਕੇ ਲੈ ਕੇ ਆਏ ਆ। ਬਹੁਤ ਸੋਹਣੇ ਮਿਲ ਗਏ। ਇੱਕ ਇੱਕ ਸਾਨੂੰ ਅੱਧੇ ਰੇਟ ਤੇ ਪਈ ਕਿਉਂਕਿ ਅਸੀਂ ਦੋ ਲੈਤੀਆਂ ਟੀ-ਸ਼ਰਟਸ। ਚਲੋ ਬਈ, ਹੁਣ ਆਪਾਂ ਜੇ ਕੋਈ ਘੈਂਟ ਜਿਹਾ ਵਿਊ ਮਿਲਿਆ ਤਾਂ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ, ਬਟ ਇੱਕ ਵਿਊ ਤਾਂ ਬਹੁਤ ਘੈਂਟ ਆਊਗਾ ਆਊਗਾ ਉੱਥੇ ਦਾ ਤੁਹਾਨੂੰ ਦਿਖਾਉਣਾ ਹੀ ਹੈਗਾ। ਉਹ ਆਪਾਂ ਵੈਸੇ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦਿਖਾਇਆ ਗਿਆ ਹੈਗਾ ਤੇ ਉੱਥੇ ਤੁਸੀਂ ਪਛਾਣ ਲਓਗੇ। ਜੇ ਮੈਂ ਉੱਥੇ ਗਈ ਨਾ ਤਾਂ ਤੁਸੀਂ ਪਹਿਚਾਨ ਲੈਣਾ। ਮੈਂ ਇੰਸਟਾਗ੍ਰਾਮ ਵੀਡੀਓ ਵੀ ਬਣਾਈ ਹੋਈ ਆ ਉੱਥੇ। ਤੂੰ ਦੇਖੀ ਆ ਬਾਬੇ ਉਹ ਵਾਲੀ ਮੇਰੀ ਵੀਡੀਓ ਪਲੇਸਮੈਂਟ ਵਾਲੀ? ਐਡੀ ਇਤਿਹਾਸਿਕ ਜਗ੍ਹਾ ਤੂੰ ਦੇਖੀ ਨਹੀਂ। ਚੱਲ ਅੱਜ ਮੈਂ ਤੈਨੂੰ ਦਿਖਾ ਕੇ ਲੈ ਕੇ ਆਉਂਗੀ, ਤੂੰ ਵੀਡੀਓ ਦੇਖ ਪਹਿਲਾਂ ਉਹ। ਅਸੀਂ ਰੁਕੇ ਹੋਏ ਆ ਬੀਪੀ ਦੇ ਪੰਪ ਤੇ। ਸਾਡੀ ਕੁੜੀ ਕਹਿੰਦੀ ਪਾਣੀ ਲੈ ਕੇ ਦਿਓ। ਪਾਣੀ ਲੈ ਕੇ ਆ ਰਹੇ ਹਾਂ ਹੁਣ, ਵਿਚਾਰੀ ਦੇ ਲਈ ਖਿਦਮਤ ਕਰ ਰਹੇ ਹਾਂ ਨਾ ਅਸੀਂ ਇਹਦੀ। ਚਲੋ ਵੀ ਹੁਣ ਤੁਹਾਨੂੰ ਅਸੀਂ ਗਾਰਡਨਸ ਦੇ ਵਿੱਚ ਹੀ ਮਿਲਦੇ ਹਾਂ ਜਾ ਕੇ। ਸ- ਜਿਹੜੀ ਆਪਣੀ ਡਰਾਈਵ ਆ ਉਹ ਜਸਟ ਰਹਿ ਗਈ ਚਾਰ ਮਿੰਟਸ ਦੀ। ਆਊਗੀ। ਤਿਆਰ ਹੋ इतनी प्यारी सी जगह देखने के लिए? ਗੱਡੀ ਚੌਧਰੀ ਆ ਰਹੀ ਹੈ। ਚਲੋ ਬਈ ਚੱਲਦੇ ਹਾਂ ਹੁਣ ਗਾਰਡਨ ਦੇ ਵਿੱਚ। ਮੈਂ ਇਸ ਗਾਰਡਨ ਦੇ ਵਿੱਚ ਪਹਿਲਾਂ ਵੀ ਆ ਚੁੱਕੀ ਹਾਂ ਤੇ ਮੈਂ ਉਸ ਦਿਨ ਕਿਹਾ ਸੀਗਾ ਵੀ ਮੈਂ ਦੁਬਾਰਾ ਆਉਂਗੀ। ਮੈਨੂੰ ਤਾਂ ਇਹ ਪਤਾ ਹੀ ਨਹੀਂ ਸੀਗਾ ਵੀ ਇੰਨੀ ਜਲਦੀ ਆ ਜਾਊਂਗੀ। ਰੱਬ ਨੇ ਜਲਦੀ ਗੇੜਾ ਮਰਵਾਤਾ। ਚਲੋ ਹੁਣ ਆਪਾਂ ਜਾ ਕੇ ਟਿਕਟਸ ਵਗੈਰਾ ਲੈਣੇ ਆ, ਕਾਫੀ ਲੈਣੇ ਆ। Let's go. ਇਹ ਹੈ ਜੀ ਗਾਰਡਨ ਦੀ ਐਂਟਰੀ। ਸੇ ਜੇ ਮੈਂ ਗਾਰਡਨ ਦੇ ਨੇਮ ਦੀ ਗੱਲ ਕਰਾਂ, ਸੋ ਇਹਦਾ ਨੇਮ ਹੈਗਾ ਐਵਰਗਲੇਡਸ ਹਾਊਸ ਐਂਡ ਗਾਰਡਨਸ। ਜਿਹੜਾ ਇਹਨਾਂ ਦਾ ਓਪਨਿੰਗ ਟਾਈਮ ਹੈ ਤੁਸੀਂ ਦੇਖ ਸਕਦੇ ਹੋ, ਦਸ ਤੋਂ ਚਾਰ ਵਜੇ ਤੱਕ ਹੈ ਤੇ ਟਿਊਜ਼ਡੇ ਨੂੰ ਇਹ ਕਲੋਜ਼ ਹੁੰਦੇ ਨੇ। ਇੱਧਰ ਇਹਨਾਂ ਦਾ ਟਿਕਟ ਘਰ ਬਣਿਆ ਹੋਇਆ ਹੈਗਾ।
How about we let
ਸੋ ਇਹ ਬਹੁਤ ਪਿਆਰੀ ਜਗ੍ਹਾ ਏਦਾਂ ਬਣੀ ਹੋਈ ਆ। ਵਾਓ ਯਾਰ, ਕਿੰਨੇ ਪਿਆਰੇ ਫੁੱਲ ਆ! ਵਾਓ! ਜਲਪਰੀ ਜੀ। ਜੀ ਜੀ ਜੀ। ਵੀਡੀਓ ਬਣਾਉਣ ਦੇ ਵਿੱਚ ਵਿਅਸਤ ਸੀ ਹਨਾ, ਤੇ ਉਹ ਕਹਿੰਦੇ ਤੁਸੀਂ ਕਿੰਨੇ ਜਾਣੇ ਹੋ? ਤਿੰਨ ਜਾਣੇ? ਕਿਵੇਂ, ਕੀ ਕਿਹਾ ਸੀਗਾ? ਤੇ ਕਹਿੰਦੇ ਇੱਕ ਟੀਨੇਜਰ ਆ ਤੁਹਾਡੇ ਨਾਲ, ਉਹ ਟੀਨੇਜਰ ਮੈਂ ਆ ਤੇ ਮੈਂ ਫ੍ਰੀ 'ਚ ਫਿਰਦੀ ਹੈਗੀ। ਸਿਰਫ ਸਾਡੇ ਦੋ ਬੰਦਿਆਂ ਦੀ ਟਿਕਟ ਹੀ ਲੱਗੀ। ਮੇਰੀ ਸ਼ਕਲ ਟੀਨੇਜਰ ਵਰਗੀ ਆ, ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਮੈਨੂੰ ਫ੍ਰੀ 'ਚ ਟਿਕਟ ਦੇਤੀ ਉਹਨਾਂ ਨੇ। ਦੇਖੋ ਬਈ, ਕਿੰਨਾ ਪਿਆਰਾ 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 ਗਾਰਡਨ ਆ ਇਹ, ਦੇਖੋ। ਸੋ ਹੁਣ ਆਪਾਂ ਬਸ ਥੋੜਾ ਜਿਹਾ ਵਾਕ ਕਰਕੇ ਜਾਣਾਗਾ। ਪਹਿਲਾਂ ਆਪਾਂ ਹਾਊਸ 'ਤੇ ਚੱਲੀਏ। ਅੱਜ ਇੰਨੇ ਲੋਕ ਨਹੀਂ ਆਏ ਹੋਏਗੇ। ਜਦੋਂ ਅਸੀਂ ਲਾਸਟ ਟਾਈਮ ਆਏ ਸੀ ਨਾ, ਤਾਂ ਬਹੁਤ ਰਸ਼ ਸੀਗਾ ਇੱਥੇ, ਕਿਉਂਕਿ ਅੱਜ ਥੋੜਾ ਜਿਹਾ ਮੀਂਹ ਵੀ ਪੈ ਰਿਹਾ ਹੈਗਾ। ਅੱਜ ਪਲੀਜ਼ ਨੰਬਰ ਵਾਈਜ਼ ਚੱਲਾਂਗੇ। ਲਾਸਟ ਟਾਈਮ ਅਸੀਂ ਇੰਨਾ ਕੁ ਗੰਦਾ ਉਲਟਾ ਸਫ਼ਰ ਸਟਾਰਟ ਕੀਤਾ ਸੀ ਨਾ, ਬਸ। ਸੋ ਹੁਣ ਆਪਾਂ ਚੱਲਦੇ ਆਂਗੇ ਨੀਚੇ।
ਨੰਬਰ।
ਠੰਡ ਹੀ ਲੱਗ ਰਹੀ, ਠੰਡ। ਹਾਏ, ਮੈਂ ਤਾਂ ਕੰਬੀ ਆਨੀ ਆ। ਮੈਂ ਤੁਹਾਨੂੰ ਦਿਖਾਉਣੀ ਆ ਕਿ ਅਸੀਂ ਇੱਥੇ ਉੱਪਰ ਖੜੇ ਆ। ਸੋ ਮੈਂ ਇੱਥੋਂ ਦਾ ਤੁਹਾਨੂੰ ਵਿਊ ਦਿਖਾਉਣੀ ਆ ਵੀ ਲਾਸਟ ਟਾਈਮ ਤਾਂ ਬਾਹਲੇ ਬੰਦੇ ਆਏ ਹੋਏ ਸੀਗੇ, ਤਾਂ ਕੋਈ ਵੀ ਨਹੀਂ ਆਇਆ ਹੋਇਆ। ਦੇਖੋ ਬਈ ਜਗ੍ਹਾ। ਫੋਟੋ ਖਿਚਾਈਏ ਯਾਰ। ਲਾਸਟ ਟਾਈਮ ਤੇ ਕਿੰਨੇ ਬੰਦੇ ਸੀਗੇ ਨਾ, ਅੱਜ ਤਾਂ ਕੋਈ ਵੀ ਨਹੀਂ ਹੈਗਾ। ਹਾਏ, ਮੈਂ ਮੀਂਹ ਨਾਲ ਸਾਰਾ ਕੰਮ ਖਰਾਬ ਹੋ ਗਿਆ। ਤੁਸੀਂ ਦੇਖ ਲਓ, ਅਸੀਂ ਉਹ ਵਾਲੇ ਰਸਤੇ ਵਿੱਚ ਦੀ ਆਏ ਆਂਗੇ। ਸੋ ਅਸੀਂ ਇੱਥੇ ਪਹੁੰਚ ਗਏ। ਇੱਧਰ ਸਾਰਾ ਪਿਆਰਾ ਪਿਆਰਾ ਗਾਰਡਨ ਬਣਿਆ ਹੋਇਆ ਹੈਗਾ। ਸੋ ਹੁਣ ਆਪਾਂ ਇੱਧਰ ਆਹ ਵਾਲੀਆਂ ਸਟੇਅਰਸ ਦੇ ਨਾਲ ਨੀਚੇ ਜਾਵਾਂਗੇ ਤੇ ਜਿਹੜਾ ਉਹ ਵਾਲਾ ਘਰ ਹੈ, ਉੱਥੇ ਕੈਫੇਟੇਰੀਆ ਬਣਿਆ ਹੋਇਆ ਹੈਗਾ। ਸੋ ਉੱਥੇ ਲੈ ਕੇ ਜਾਵਾਂਗੇ। ਸੋ ਜਿਹੜਾ ਉਰੇ ਕੀ ਇਹਨਾਂ ਨੇ ਮੈਪ ਵੀ ਦਿੱਤਾ ਹੋਇਆ। ਮੈਪ ਦੇ ਉੱਪਰ ਦੇਖੋ, ਆਹ ਜਾਨਵਰ ਦਾ ਨਾਮ ਮੈਨੂੰ ਪਤਾ ਨਹੀਂ, ਜਨੌਰ ਦਾ। ਇਹ ਵੀ ਵਿਚਾਰਾ ਜਾ ਰਿਹਾ ਹੈਗਾ ਵਾਕ ਕਰਕੇ। ਸੋ ਵੀ ਆਰ here. ਆ ਪੌੜੀਆਂ ਉੱਤਰ ਕੇ ਆ ਇੱਧਰ studio terrace pool, Everglades house, ਜਿਹੜਾ ਮੈਂ ਉਹ ਹਾਊਸ ਦਿਖਾਇਆਗਾ, ਇਹ ਉਰੇ ਹੈਗਾ। ਸੋ ਹੁਣ ਆਪਾਂ ਥੋੜ੍ਹੀਆਂ ਬਹੁਤੀਆਂ ਕੀ ਫੋਟੋਜ਼ ਖਿਚਾਈਏ ਤੇ ਫਿਰ ਆਪਾਂ ਕੀ ਆ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ। ਇੱਧਰ ਸਾਡੀ ਕੁੜੀ ਦਾ ਫੋਟੋ ਸ਼ੂਟ ਚੱਲ ਰਿਹਾ ਹੈ, ਪਿਆਰੀ ਜੀ ਕੁੜੀ ਦਾ ਹੈ। ਹੈ ਪਿਆਰੀ ਕੁੜੀ। ਮੈਂ ਤੁਹਾਨੂੰ ਇੱਧਰ ਵੀ ਥੋੜਾ ਜਿਹਾ ਦਿਖਾ ਦਿੰਨੀ ਆ। ਇੱਕ ਤਾਂ ਨਾ ਗਿੱਲਾ ਹੋਇਆ ਪਿਆਗਾ। ਦ ਗਾਰਡਨਸ ਥੀਏਟਰ ਇੱਧਰ ਹੈ, ਐਵਰਗਲੇਡਸ ਹਾਊਸ ਹੈ, squash court, I don't know. ਅੱਛਾ, ਵਾਸ਼ਰੂਮ ਨੂੰ ਕਹਿੰਦੇ ਨੇਗੇ। ਤੇ ਇੱਧਰ ਵੀ ਵਾਸ਼ਰੂਮਸ ਨੇਗੇ। ਸੋ ਇੱਧਰ ਵੀ ਵਾਸ਼ਰੂਮ ਨੇਗੇ। ਸੋ ਆਪਾਂ ਥੋੜਾ ਦਿਖਾ ਮੈਂ ਹੁਣ ਮੈਂ ਵੀ ਥੋੜੀ ਜਿਹੀ ਫੋਟੋ ਖਿਚਾ ਲਾਂ। ਗਾਰਾ ਗਾਰਾ ਹੋਇਆ ਫਿਰਦਾ, ਗਾਰਾ ਗਾਰਾ। ਨਹੀਂ ਤਿਲਕਤ ਕਿੱਥੇ, ਜੇ ਲਿਖਿਆ ਹੋਇਆ ਤਾਂ ਤਿਲਕ ਜਾਂਗੇ ਕਰਮਾਂ 'ਚ ਹੈ। ਹੁਣ ਅਸੀਂ ਪਹਿਲਾਂ ਸੋਚਿਆ ਵੀ ਦੇਖ ਦੁਖ ਲਈਏ, ਕਿਉਂਕਿ ਐ ਨਹੀਂ ਪਤਾ ਮੀਂਹ ਕਦੋਂ ਵੀ ਆ ਜੇ। ਬਾਹਲਾ ਹੀ ਮੀਂਹ ਪੈ ਕੇ ਹਟਿਆ ਬਈ ਇੱਥੇ ਤਾਂ, ਗਿੱਲ ਗਿੱਲਾ ਹੋਇਆ ਫਿਰਦਾ ਵਾ। ਯਾਰ, ਮੈਨੂੰ ਲੱਗਦਾ ਉਦਣ ਵਧੀਆ ਸੀ। ਹਾਏ, ਕਿੰਨੀ ਧੁੰਦ! ਅੱਜ ਤਾਂ ਕੁਝ ਵੀ ਨਹੀਂ ਦੀਂਦਾ ਉਰੇ। ਲਾਸਟ ਟਾਈਮ ਪਤਾ ਬਲੂ ਮਾਊਂਟੇਨ ਦਿਖਦੇ ਸੀਗੇ। ਹਾਏ, ਤਾਂ ਕੰਮ ਹੀ ਖਰਾਬ ਹੋ ਗਿਆ ਅੱਜ ਤਾਂ।
ਚਲੋ ਬਈ, ਮੈਂ ਤੁਹਾਨੂੰ ਦਿਖਾਉਂਦੀ ਆ। ਮੈਂ ਨਾ ਤੁਹਾਨੂੰ ਉਰੇ ਇੱਕ ਕਲਿੱਪ ਐਡ ਕਰੂੰਗੀ, ਲਾਸਟ ਜਦੋਂ ਅਸੀਂ ਉਰੇ ਵਿਜ਼ਿਟ ਕੀਤਾ ਸੀਗਾ ਉਦੋਂ ਦਾ ਕੀ ਮਾਹੌਲ ਸੀ ਤੇ ਅੱਜ ਦਾ ਕੀ ਮਾਹੌਲ ਆ ਉਰੇ। ਦੇਖੋ, ਅੱਜ ਉਰੇ ਕੁਝ ਵੀ ਨਹੀਂ ਦਿਖਦਾ ਗਾ ਨਾ। ਮੈਂ ਇੱਕ ਹੋਰ ਕਲਿੱਪ ਐਡ ਕਰੂੰਗੀ ਵੀ ਉਦੋਂ ਇੰਨਾ ਕੁ ਪਿਆਰਾ ਵਿਊ ਆ ਰਿਹਾ ਸੀਗਾ। ਆਪਾਂ ਨੂੰ ਲੱਗਿਆ ਸੀ ਵੀ ਅੱਜ ਇੰਨਾ ਵਧੀਆ ਹੋਊਗਾ ਨਾ, ਪਰ ਨੋ, ਉਦੋਂ ਹੀ ਜ਼ਿਆਦਾ ਵਧੀਆ ਸੀ। ਮੈਂ ਤੁਹਾਨੂੰ ਇੱਧਰ ਦੀ ਦਿਖਾਉਂਦੀ ਆ ਘਰ ਦਾ ਵਿਊ। ਬਹੁਤ ਪਿਆਰਾ ਹੈ ਬਈ, ਬਹੁਤ ਪਿਆਰਾ। ਲਾਸਟ ਟਾਈਮ ਜਦੋਂ ਅਸੀਂ ਆਏ ਸੀਗੇ ਨਾ, ਤਾਂ ਇਹ ਜਿਹੜਾ ਘਰ ਆ ਉਦੋਂ ਕਿਆ ਬੰਦ ਹੋ ਚੁੱਕਿਆ ਸੀ, ਕਿਉਂਕਿ ਅਸੀਂ ਆਏ ਸੀਗੇ ਲੇਟ। ਇਹ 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 ਦੇਖੋ ਕਿੰਨਾ ਪਿਆਰਾ ਹੈਗਾ, ਬਹੁਤ ਪਿਆਰਾ ਹੈਗਾ। ਆਪਾਂ ਇਹਦੇ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਆਪਾਂ ਆਰਟ ਗੈਲਰੀ 'ਚ ਨਾ ਚੱਲ ਪਈਏ। ਅਨਫੋਰਚੂਨੇਟਲੀ ਇਹ ਜਗ੍ਹਾ ਅੱਜ ਕਲੋਜ਼ ਹੈ ਮੀਂਹ ਦਾ ਕਰਕੇ। ਸਾਰੀਆਂ ਪੇਂਟਿੰਗਸ ਉਹਨਾਂ ਨੇ ਚੱਕ ਦਿੱਤੀਆਂ ਨੇ ਕਿ ਮੀਂਹ ਦੇ ਪਾਣੀ ਨਾਲ ਖਰਾਬ ਨਾ ਹੋ ਜਾਣ। ਤੁਸੀਂ ਇੱਧਰ ਵਿਊ ਦਿਖਾਓ ਜੀ ਥੋੜਾ ਜਿਹਾ। ਪਤਾ ਨਹੀਂ ਵਿਚਾਰਿਆਂ ਨੇ ਕੀ ਬਣਾਇਆ, ਪਰ ਪਾਣੀ ਚਿੱਟੇ ਤੋਂ ਸਕਾਈ ਬਲੂ ਹੋਇਆ ਪਿਆ, ਗ੍ਰੀਨ ਹੀ ਹੋਇਆ ਪਿਆ। ਸਕਾਈ ਬਲੂ ਦਾ ਤਾਂ ਪਤਾ ਨਹੀਂ, ਗ੍ਰੀਨ ਗ੍ਰੀਨ ਪੱਤਿਆਂ ਦਾ ਉਹ ਚੜ ਗਿਆ। ਦੇਖੀ ਰੰਗ ਪਾਣੀ ਨੂੰ, ਪੱਤਿਆਂ ਦਾ ਰੰਗ ਹਨਾ। ਯੈਸ। ਚਲੋ ਫਿਰ ਹੁਣ ਆਪਾਂ ਨੀਚੇ ਕੈਫੇ 'ਚ ਹੀ ਚੱਲੀਏ। ਹੈਂ? ਉਹ ਇਹ ਕੁੜੀ ਤੇ ਮੈਨੂੰ ਐਡਾ ਗੁੱਸਾ ਚੜਦਾ ਨਾ, ਜਮਾ ਨਹੀਂ ਹੂੰ ਹਾਂ ਕਰਦੀ।
ਚੱਲ ਚੱਲ।
ਆਇਆ। Let's go. ਬਹੁਤ ਪਿਆਰੀ ਜੀ ਜਗ੍ਹਾ, ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਹੈ ਜੀ ਐਵਰਗਲੇਡਸ ਹਾਊਸ, ਇਸ ਜਗ੍ਹਾ ਦੀ ਖੂਬਸੂਰਤ ਜਗ੍ਹਾ। ਸੋ ਆਪਾਂ ਜਾ ਕੇ ਤੁਹਾਨੂੰ ਦਿਖਾਉਂਦੇ ਵੀ ਇਹਦੇ ਅੰਦਰ ਕੀ ਕੀ ਆ। ਲਾਸਟ ਟਾਈਮ ਸਾਡਾ ਮਿਸ ਹੋ ਗਿਆ ਸੀ, ਅੱਜ ਆਪਾਂ ਬਿਲਕੁਲ ਮਿਸ ਨਹੀਂ ਕਰਨਾ ਕੁਛ ਵੀ। ਸੋ ਜਿਵੇਂ ਤੁਸੀਂ ਦੇਖ ਸਕਦੇ ਹੋ, ਇੱਕ ਕੈਫੇਟੇਰੀਆ ਬਣਿਆ ਹੋਇਆ ਹੈਗਾ। ਸੋ ਇਹਦੇ ਬਾਹਰ ਵੀ ਬੈਠ ਕੇ ਤੁਸੀਂ ਆਪਦੀ ਕਾਫੀ ਇੰਜੋਏ ਕਰ ਸਕਦੇ ਹੋ। ਅਨਫੋਰਚੂਨੇਟਲੀ ਅੱਜ ਮੀਂਹ ਪੈ ਰਿਹਾ ਹੈਗਾ, ਤਾਂ ਸਾਰੇ ਜਾਣੇ ਕੀ ਨੇ ਅੰਦਰ ਬੈਠ ਕੇ ਹੀ ਆਪਦਾ ਇੰਜੋਏ ਕਰ ਰਹੇ ਨੇ। ਸੋ ਹੁਣ ਆਪਾਂ ਵੀ ਚੱਲਦੇ ਟੇਬਲ ਲੈਂਦੇ ਹਾਂ ਆਪਣਾ। Let's go. ਇੰਨੀ ਗੰਦੀ ਤਰੀਕੇ ਦੇ ਨਾਲ ਪਤਾ ਨਹੀਂ ਕੌਣ ਦਰਵਾਜ਼ਾ ਬੰਦ ਕਰਕੇ ਗਿਆ ਗਾ। ਚਲੋ ਜੀ, ਇਹ ਇੱਥੋਂ ਦੀ ਐਂਟਰੀ। ਵਾਓ, ਇਦਾਂ ਦਾ ਕੁਝ ਅੰਦਰੋਂ ਹੈ ਇੰਟੀਰੀਅਰ। ਇੱਥੇ ਇੱਕ ਕਿਊਟ ਜਿਹਾ ਸੋਫਾ ਰੱਖਿਆ ਹੋਇਆ ਇਹਨਾਂ ਨੇ, ਪਿਆਰੀ ਜੀ ਘੜੀ। ਇੱਧਰ ਇਹ ਪੂਰਾ ਕੈਫੇਟੇਰੀਆ ਬਣਿਆ ਹੋਇਆ ਹੈਗਾ ਪਿਆਰਾ ਜਿਹਾ। ਮਿਨੀ ਕੱਪਕੇਕ, ਚਾਕਲੇਟ। ਇੱਧਰ ਵੀ ਇੱਕ ਸੋਫਾ ਰੱਖਿਆ ਹੋਇਆ ਹੈਗਾ। ਦੇਖੋ ਕਰੋਕਰੀ ਕਿੰਨੀ ਜ਼ਿਆਦਾ ਪਿਆਰੀ ਆ। ਆਪਾਂ ਉੱਪਰ ਵੀ ਤਾਂ ਜਾਣਾ ਸੀ ਦੇਖਣ ਲਈ। ਇਹ ਤਾਂ ਨਾ ਭੁੱਖੇ ਹੀ ਤੁਰੇ ਫਿਰਦੇ ਰਹਿੰਦੇ ਨੇਗੇ।
ਜਨਿਓਰ ਮੀਂਹ ਪੈਣ ਲੱਗ ਗਿਆ। ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਥੇ ਬੈਠ ਕੇ ਬਾਹਰ ਦਾ ਵਿਊ, ਇਹ ਅੰਦਰ ਦਾ ਵਿਊ। ਲਓ ਜੀ, ਘੈਂਟ ਜੀ ਲੋਕੇਸ਼ਨ ਤੇ ਘੈਂਟ ਜਿਹਾ ਖਾਣਾ ਪੀਣਾ ਕਰਨਾ। ਕਾਫੀ ਮੰਗਾ ਲਈਏ, ਮੈਨੂੰ ਲੱਗਦਾ ਖਾ ਪੀ ਤਾਂ ਆਪਾਂ ਇਹਨਾਂ ਦਾ ਸਕਦੇ ਹੀ ਨਹੀਂ ਕੀ ਕੁਛ ਹੈ। ਸੇਵਰੀ ਮੈਨਿਊ ਬੜਾ ਵੱਡਾ ਗਾ। ਮਫਿਨ ਐਂਡ ਉਹ ਮੰਗਾ ਲਓ ਕਾਫੀ।
Yes, ma'am. Make it money is
ਬੜਾ ਚਾਕਲੇਟ ਆ। ਤੂੰ ਤਾਂ ਪੁੱਠੀ ਮਾਰਤੀ।
ਉਹ ਸਾਈਡ ਵਾਲਾ ਸੀ।
ਕਾਫੀ ਹਜੇ ਸਾਡੀ ਆਈ ਨਹੀਂ। Very bad service. ਇਧਰ ਆਪਣੀ ਕਾਫੀ ਵੀ ਆ ਚੁੱਕੀ ਹੈ, ਦੋ ਲਾਤੇ, ਵਨ ਕੈਪੂਚੀਨੋ। ਬਰਾਊਨੀਆਂ ਅਸੀਂ ਆਲਮੋਸਟ ਫਿਨਿਸ਼ ਕਰਤੀਆਂ। ਬਹੁਤ ਹੀ ਘਟੀਆ ਟੇਸਟ ਹੈਗਾ ਬਰਾਊਨੀਆਂ ਦਾ। Thank you. ਚਲੋ ਬਈ, ਸਾਰੇ ਭਰ ਭਰ ਕੇ ਸ਼ੂਗਰ ਦਿਖਤੀ ਨਹੀਂ ਹੈ ਸ਼ੂਗਰ ਤੋਂ। ਪਹਿਲਾਂ ਤੂੰ ਟੇਸਟ ਕਰ, ਠੀਕ ਆ? ਵੀ ਕਿਹੋ ਜਿਹਾ ਤੇਰਾ ਸਿਸਟਮ। ਬਾਵਾ ਹੀ ਪਾ ਲਈ। ਮੈਨੂੰ ਤਾਂ ਐਂ ਲੱਗਦਾ ਗਾ ਵੀ ਗੋਰਿਆਂ ਦੇ ਉਹਦੇ ਵਿੱਚ ਆ ਗਏ ਟਾਈਮ 'ਚ ਹੈ। ਮੈਨੂੰ ਤਾਂ ਐਂ ਲੱਗਦਾ ਗੋਰਿਆਂ ਦੇ ਟਾਈਮ 'ਚ ਆ ਗਈ। ਮੈਂ ਕਦੇ ਆਦੀ ਕੌਫੀ 'ਚ ਸ਼ੂਗਰ ਨਹੀਂ ਪੀ ਕੇ ਦੇਖੀ, ਪਰ ਅੱਜ ਪੀਣੀ ਪੈ ਰਹੀ ਆ। ਇਹ ਜੀ ਹੈਨਰੀ ਜੀ ਦਾ ਬੈੱਡਰੂਮ। ਥੋੜਾ ਬਹੁਤ ਆਪਾਂ ਪੜ੍ਹ ਲਈਏ। ਤੁਸੀਂ ਇਹ ਵਾਲੀ ਪੜ੍ਹ ਸਕਦੇ ਹੋਗੇ ਹਿਸਟਰੀ। ਬਾਅਦ ਵਿੱਚ ਕਿਸੇ ਹੋਰ ਨੇ ਪ੍ਰਾਪਰਟੀ ਲਾ ਲਈ ਸੀਗੀ। ਸੋ ਇੱਧਰ ਇੱਕ ਕਿਊਟ ਜਿਹੀ ਚੇਅਰ ਰੱਖੀ ਗਈ ਹੈ। ਇੱਧਰ ਇਹਨਾਂ ਦੀ ਹੈਨਰੀ ਦੀ ਪੇਂਟਿੰਗ। ਲੈ, ਉਹ ਉੱਧਰ ਪਹੁੰਚ ਗਏ ਜਨਾਬ। On stage world at heritage. ਇਹ ਲਿਵਿੰਗ ਰੂਮ ਹੈ ਬਈ, ਦੇਖੋ ਕਿੰਨਾ ਪਿਆਰਾ। ਉਰੇ ਅੱਗ ਉੱਗ ਬਾਲਦੇ ਹੋਣੇ। ਗਾਰਡਨਸ ਥੀਏਟਰ ਐਵਰਗ੍ਰੈਡ। ਇਹ ਜਿਹੜੀ ਮੂਰਤੀ ਮੈਂ ਤੁਹਾਨੂੰ ਨੀਚੇ ਦਿਖਾਈ ਸੀ, ਉਹਦੀ ਫੋਟੋ ਆ ਸੇਮ। ਇਹ ਉਹਨਾਂ ਦਾ ਲਿਵਿੰਗ ਰੂਮ ਸੀਗਾ। ਜਿਹੜੇ ਹੈਨਰੀ ਸੀਗੇ, ਉਹ ਬ੍ਰਿਸਬੇਨ ਗਏ ਪਹਿਲਾਂ, ਫਿਰ ਉੱਥੇ ਕੀ ਆ ਬੈਂਕਰਪਟ ਹੋ ਗਏ ਸੀਗੇ। ਫਿਰ ਉੱਥੋਂ ਉਹਨਾਂ ਨੇ ਡਿਸਾਈਡ ਕੀਤਾ ਵੀ ਮੈਂ ਸਿਡਨੀ ਹੀ ਵਾਪਸ ਚਲਾ ਜਾਵਾਂ। ਤਾਂ ਫਿਰ ਇੱਥੇ ਆ ਕੇ ਉਹਨਾਂ ਨੇ ਉੱਨੀ ਸੌ ਤੇਤੀ ਦੇ ਵਿੱਚ ਜਿਹੜੀ ਇਹ ਕੀ ਆ ਪ੍ਰਾਪਰਟੀ ਹੈ ਖਰੀਦੀ ਸੀਗੀ। ਇਹਨਾਂ ਨੇ ਇੱਥੇ ਲਿਖਿਆ ਨਹੀਂ ਵੀ ਉਹ ਇੱਥੇ ਰਹਿੰਦੇ ਸੀਗੇ ਜਾਂ ਕਿੱਦਾਂ, ਬਟ ਜਿਹੜਾ ਉਹ ਤੁਸੀਂ ਬੈੱਡਰੂਮ ਦੇਖਿਆ, ਜਿਹੜਾ ਉਹਦਾ ਸਾਰਾ ਫਰਨੀਚਰ ਸੀਗਾ ਵੀ ਉਹਨਾਂ ਦੇ ਟਾਈਮ ਦੇ ਅਕੋਰਡਿੰਗ ਹੀ ਜਿਹੜਾ ਉਰੇ ਹੁਣ ਕੀ ਆ ਸਜਾਇਆ ਗਿਆ। ਚਲੋ ਹੁਣ ਆਪਾਂ ਨੀਚੇ ਚੱਲਦੇ ਹਾਂ। ਆਪਣੇ ਬੰਦੇ ਨੇ ਜਿਹੜੇ ਉਹ ਨੀਚੇ ਪਹੁੰਚ ਗਏ ਨੇ, ਕਿਉਂਕਿ ਮੀਂਹ ਰੁਕ ਚੁੱਕਿਆ। ਹੁਣ ਆਪਾਂ ਤੁਹਾਨੂੰ ਥੋੜੇ ਜਿਹੇ ਜਿਹੜੇ ਲੁੱਕ ਆਊਟਸ ਨੇਗੇ, ਉਹ ਦਿਖਾਉਣ ਚੱਲਦੇ ਹਾਂ।
ਜਦੋਂ ਆਪਾਂ ਇੱਧਰ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਆਉਂਦੇ ਆਂਗੇ ਤਾਂ ਇੱਧਰ ਬਹੁਤ ਹੀ ਪਿਆਰਾ ਜਿਹੜਾ ਖੁੱਲਾ ਗਾਰਡਨ ਬਣਿਆ ਹੋਇਆ। ਇੱਥੇ ਵੀ ਬੈਂਚ ਲੱਗੇ ਹੋਏ ਨੇਗੇ ਵੀ ਜੇ ਤੁਸੀਂ ਇੱਥੇ ਵੀ ਬੈਠ ਕੇ ਖਾਣਾ ਪੀਣਾ ਇੰਜੋਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਬਹੁਤ ਬਿਊਟੀਫੁਲ ਜਗ੍ਹਾ ਬਣੀ ਹੋਈ ਹੈ ਇੱਧਰ ਵੀ ਬੈਠਣ ਦੇ ਲਈ। ਦੇਖੋ ਕਿੰਨੀ ਪਿਆਰੀ ਜਗ੍ਹਾ ਹੈਗੀ, ਸਕੂਨ ਭਰੀ ਜਗ੍ਹਾ, ਪਿਆਰੇ ਪਿਆਰੇ ਬੈਂਚ ਲੱਗੇ ਹੋਏ ਨੇ, ਬੱਚੇ ਖੇਡੀ ਜਾਂਦੇ ਨੇ, ਮੰਮੀ ਇੱਧਰ ਫੋਟੋਗ੍ਰਾਫੀ ਕਰੀ ਜਾਂਦੀਆਂ ਨੇ। Let's go ਬਾਈ, ਚਲੋ ਬਾਈ, ਚਲੋ ਚਲੋ ਚਲੋ। ਅੱਜ ਦਾ ਪਤਾ ਨਹੀਂ ਪਾਣੀ ਬਹਿੰਦਾ ਹੋਊਗਾ ਕਿ ਨਹੀਂ, ਉਦੋਂ ਦਾ ਦਿਖਿਆ ਹੀ ਨਹੀਂ ਸੀਗਾ ਕੁਛ। ਕਿੱਡੇ ਬੜੇ ਪੰਛੀ ਬੋਲਦੇ ਹੋਏ। ਕਿੰਨੀ ਹਰੇਵਾਈ ਲੱਗੀ ਪਈ ਹੈ, ਦੇਖੀ ਪੇੜ ਨੂੰ।
ਹਾਂ।
ਬਾਹਲਾ ਸੰਘਣਾ ਜੰਗਲ ਆ, ਮੀਂਹ ਪੈ ਕੇ ਤਾਂ ਹੋਰ ਵੀ ਹੋ ਗਿਆ। ਚਲੋ ਦੇਖਦੇ ਹਾਂ ਅੱਜ ਆਪਾਂ ਨੂੰ ਝਰਨਾ ਦਿਖਦਾਗਾ ਜਾਂ ਨਹੀਂ। ਲਾਸਟ ਟਾਈਮ ਤਾਂ ਦਿਖਿਆ ਨਹੀਂ ਸੀ ਕਿਉਂਕਿ ਬਹੁਤ ਘਣਾ ਜੰਗਲ ਆ ਇੱਥੇ, ਬਟ ਉਧਰ ਜਾ ਕੇ ਦਿਖੂਗਾ। ਜੇ ਇਹ ਵਾਲਾ ਨਾ ਦਿਖਿਆ ਨਾ, ਨੀਚੇ ਜਾ ਕੇ ਦਿਖੂਗਾ ਇੱਕ ਬਹੁਤ ਪਿਆਰਾ ਉਹ ਵੀ। Children must be supervised in this area. ਕੀ ਹੋ ਗਿਆ ਬਾਈ? ਕੱਲੀ ਆਵਾਜ਼ ਹੀ ਆਣਾ ਅੱਜ ਵੀ। ਬਾਹਲਾ ਉਹ ਹੈਗਾ।
ਉਹ ਸੀ ਸਾਹਮਣੇ ਪਾਣੀ।
ਹਾਂ, ਨੀਚੇ ਜਾ ਕੇ ਦਿਖੂਗਾ। ਉਹ ਦੇਖ, ਬਸ ਉਧਰੋਂ ਹੀ ਪਾਣੀ ਆ ਰਿਹਾ ਹੈਗਾ, ਦਿਖ ਰਿਹਾ? ਹਾਂ, ਬਸ ਉੱਥੋਂ ਉੱਥੋਂ ਪਾਣੀ ਆ ਰਿਹਾ। ਨੀਚੇ ਜਾ ਕੇ ਦੇਖਾਂਗੇ, ਉੱਥੇ ਬਹੁਤ ਵਧੀਆ ਦਿਖਦਾ। ਇੱਥੇ ਬਾਹਲੇ ਪੇੜ ਪੌਦੇ ਆ। ਦੇਖੋ ਇਦਾਂ ਦਾ ਵਿਊ ਹੈ ਇੱਥੋਂ ਦਾ, ਜੰਗਲ ਹੀ ਜੰਗਲ ਆ। ਆਪਾਂ ਅੱਗੇ ਚੱਲਦੇ ਆ, ਉੱਥੇ ਦਿਖੂਗਾ। ਹਾਂ, danger, no entry. Snakes have been seen in this area, so please caution ਲੈ ਕੇ चलो। कैसा लगा तुमको यहाँ पे आके?
अच्छा लगा।
रिव्यू दीजिए, लंबे बालों वाली लड़की। अच्छा लग गया?
अच्छा लगा।
अच्छा लगा, अच्छा लगा भाई, अच्छा लगा। ਇੱਥੇ ਆ ਕੇ ਤਾਂ ਐਂ ਲੱਗਦਾ ਨਾ ਵੀ ਪਤਾ ਹੀ ਨਹੀਂ ਕਿੱਥੇ ਆ ਗਏ ਹਨਾ, ਵੀ ਵਾਪਸ ਜਾਣ ਦਾ ਰਾਹ ਮਿਲ ਜੂਗਾ ਕਿ ਨਹੀਂ। ਸਹੀ ਆ, ਮੀਂਹ ਪੈ ਕੇ ਹਟਿਆਗਾ, ਧਿਆਨ ਨਾਲ ਉਹ ਕਰੀਏ, ਹੋਰ ਕਿਤੇ ਰੁੜ ਜੀਏ ਬਾੜੀ ਜੰਗਲ ਬਾੜੀ ਚ। ਦੇਖੋ ਕਿੰਨਾ ਸੰਘਣਾ ਜੰਗਲ ਆ। Look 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 look. ਅਰੇ ਬਾਈ, ਮੈਨੂੰ ਵੀ ਲੈ ਜਾਓ ਨਾਲ, ਤੁਸੀਂ ਤਾਂ ਇੰਨੀ ਗਾਹਾਂ ਵਗ ਗਏ। ਮੀਂਹ ਪਈ ਜਾਂਦਾ ਨਾ, ਥੋੜਾ ਡਰ ਵੀ ਲੱਗ ਰਿਹਾ ਹੈਗਾ ਕਿਉਂਕਿ ਇੰਨਾ ਸੰਘਣਾ ਜੰਗਲ ਆ ਤੇ ਮੀਂਹ ਪੈ ਰਿਹਾ ਹੈਗਾ। ਪਹੁੰਚ ਗਏ ਆਪਾਂ ਜਿੱਥੇ ਝਰਨਾ ਦੇਖਣ ਆਉਣਾ ਸੀਗਾ। ਚਲੋ ਹੁਣ ਦਿਖਾਉਣੇ ਆ ਤੁਹਾਨੂੰ ਇੱਕ ਘੈਂਟ ਜਿਹਾ ਵਿਊ। ਆ ਤਾਂ ਮੀਂਹ ਪੈ ਰਿਹਾ ਹੈਗਾ, ਜ਼ਿਆਦਾ ਝਰਨਾ ਵਗ ਰਿਹਾ ਹੋਊਗਾ।
ਬਹੁਤ ਪਿਆਰੀ ਜਗ੍ਹਾ ਨਾ, ਉਰੇ ਬਾਹਲਾ ਵਧੀਆ ਲੱਗਦਾ ਨਾ। ਤੁਹਾਨੂੰ ਪਤਾ ਜਦੋਂ ਪਾਣੀ ਪੱਥਰਾਂ ਦੇ ਨਾਲ ਵੱਜ ਵੱਜ ਕੇ ਆਉਂਦਾ ਗਾ ਨਾ, ਤੇ ਉਦੋਂ ਸ਼ੁੱਧ ਹੋ ਜਾਂਦਾ ਪਾਣੀ, ਪਤਾ ਤੈਨੂੰ? ਹਾਂ, ਜਦੋਂ ਪੱਥਰਾਂ ਦੇ ਨਾਲ ਵੱਜਦਾ ਗਾ ਤਾਂ ਸਾਰੀ ਜਿਹੜੀ ਉਹਦੀ ਇੰਪਿਉਰਿਟੀਜ਼ ਹੁੰਦੀਆਂ ਨੇ, ਉਹ ਨਿਕਲ ਜਾਂਦੀਆਂ ਨੇ, ਸੋ ਵੀ can drink. ਆ ਜਾਓ ਬਈ, ਫੋਟੋ ਸ਼ੋਟੋ ਕਰਾ ਲਈਏ ਤੇ ਫਿਰ ਚੱਲੀਏ ਆਪਾਂ। ਇਹ ਹੈ ਜੀ ਜਿਹੜਾ ਪਾਰਟ ਆਪਾਂ ਛੱਡਿਆ ਹੈਗਾ। ਇਹਦੀਆਂ ਮੈਂ ਜਿਹੜੀਆਂ ਲਾਸਟ ਟਾਈਮ ਦੀਆਂ ਕਲਿੱਪਸ ਨੇ, ਉਹ ਐਡ ਕਰਕੇ ਤੁਹਾਨੂੰ ਦਿਖਾ ਦੂੰਗੀ। ਉੱਧਰ ਮੌਸਮ ਵੀ ਬਹੁਤ ਪਿਆਰਾ ਸੀਗਾ। ਜਿਹੜੀ ਇਹ ਸਾਰਾ ਗਾਰਡਨ ਹੈ, ਇਹ ਕਿਸੇ ਬੰਦੇ ਦੀ ਪ੍ਰਾਪਰਟੀ ਹੈ, ਤਾਂ ਹੀ ਉਹਨਾਂ ਨੇ ਟਿਕਟ ਰੱਖੀ ਹੈ ਸਤਾਰਾਂ ਡਾਲਰ ਰੁਪਿਆ ਇੱਕ ਜਾਣੇ ਦੀ, ਵੀ ਤੁਸੀਂ ਸਾਡੀ ਪ੍ਰਾਪਰਟੀ ਨੂੰ ਦੇਖੋ, ਠੀਕ ਹੈ। ਚਲੋ ਬਈ, ਅੱਜ ਦੀ ਵੀਡੀਓ ਦੀ ਸਮਾਪਤੀ ਆ ਆਪਾਂ ਇੱਥੇ ਹੀ ਕਰਦੇ ਹਾਂ, ਕਿਉਂਕਿ ਮੀਂਹ ਆ ਚੁੱਕਿਆ, ਸਾਰੇ ਪਲਾਂਟਸ ਤੇ ਪਾਣੀ ਫਿਰ ਚੁੱਕਿਆ ਹੈਗਾ। ਸੋ ਜੇ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.